ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਸਾਡੇ ਪੋਡਕਾਸਟ zindagi de rang ਵਿੱਚ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਟੌਪਿਕ ਜੋ ਹਰ ਇੱਕ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੈ। ਸਾਡਾ ਅੱਜ ਦਾ ਟੌਪਿਕ ਹੈ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ।
ਹਾਂਜੀ, ਤੁਸੀਂ ਬੜਾ ਸੋਹਣਾ ਟੌਪਿਕ ਚੁਣਿਆ।
ਹਾਂਜੀ।
sukh te dukh. ਅਸਲ ਵਿੱਚ sukh te dukh ਹੈ ਕੀ ਚੀਜ਼?
ਹਾਂਜੀ।
ਸੁੱਖ ਇੱਕ ਉਹ ਮਾਨਸਿਕ ਅਵਸਥਾ ਹੈਗੀ ਜਿਹਦੇ ਵਿੱਚ ਸਾਨੂੰ ਖੁਸ਼ੀ ਮਿਲਦੀ ਹੈ।
ਹਾਂਜੀ।
ਤੇ ਦੁੱਖ ਉਹ ਚੀਜ਼ ਹੈ ਜਿਹਦੇ ਵਿੱਚ ਸਾਡਾ ਮਨ ਵਿਚਲਿਤ ਹੋ ਜਾਂਦਾ।
ਹਾਂਜੀ।
ਤੇ ਅਸੀਂ ਸੋਚਦੇ ਹਾਂ ਜੋ ਦੁੱਖ ਹੈ ਉਹ ਸਾਨੂੰ ਮਤਲਬ ਕਿ ਬਹੁਤ ਜ਼ਿਆਦਾ ਬੇਵਸ ਕਰ ਦਿੰਦੇ ਆ, ਪਰ ਨਹੀਂ, ਇਹ ਗੱਲ ਨਹੀਂ ਹੈਗੀ। sukh te dukh ਅਸਲ ਵਿੱਚ ਜ਼ਿੰਦਗੀ ਦੇ ਪੂਰਕ ਨੇ। ਜੇ ਇੱਕ ਆਨੰਦ ਦਿੰਦਾ ਹੈ ਤਾਂ ਦੂਜਾ ਸਬਕ ਵੀ ਸਿਖਾਉਂਦਾ ਹੈ। ਉਦਾਹਰਨ ਦੇ ਤੌਰ ਤੇ ਜਦੋਂ ਆਪਣੇ ਤੇ ਕੋਈ ਦੁੱਖ ਹੋ ਜਾਂਦਾ, ਬਹੁਤ ਵੱਡਾ ਦੁੱਖ ਪੈ ਜਾਂਦਾ ਹੈ।
ਹਾਂਜੀ। ਹਾਂਜੀ।
ਜਦੋਂ ਅਸੀਂ ਖੁਸ਼ ਹੁੰਦੇ ਹਾਂ, ਸੁਖੀ ਹੁੰਦੇ ਹਾਂ, ਤਾਂ ਸਾਰੇ ਸਾਡੇ ਨਾਲ ਹੁੰਦੇ ਆ।
ਹਾਂਜੀ।
ਪਰ ਉਸ ਸਮੇਂ ਤੇ ਸਾਨੂੰ ਇਹ ਪਤਾ ਲੱਗਦਾ ਵੀ ਸਾਡੇ ਨਾਲ ਕੌਣ ਸੀ ਤੇ ਕੌਣ ਨਹੀਂ ਸੀ, ਕਿਉਂਕਿ ਦੁੱਖ ਦੇ ਵਿੱਚ ਸਾਰਿਆਂ ਦਾ ਪਤਾ ਲੱਗ ਜਾਂਦਾ ਵੀ ਉਹ ਕੀ ਸਾਡੇ ਨਾਲ ਉਹਦਾ ਕਿੰਨਾ ਕੁ ਸੰਬੰਧ ਸੀ, ਕਿੰਨਾ ਕੁ ਨਹੀਂ ਹੈਗਾ। ਉਦੋਂ ਅਸਲ 'ਚ ਪਤਾ ਲੱਗਦਾ ਕੌਣ ਸਾਡਾ ਤੇ ਕੌਣ ਪਰਾਇਆ।
ਹਾਂਜੀ ਹਾਂਜੀ, ਇਹ ਤਾਂ ਤੁਸੀਂ ਬਿਲਕੁਲ ਸੱਚ ਕਿਹਾ ਆ। ਜਦੋਂ ਬੰਦੇ ਤੇ ਕੋਈ ਵੀ ਮੁਸੀਬਤ ਆਉਂਦੀ ਆ, ਕੋਈ ਦੁੱਖ ਤਕਲੀਫ ਆਉਂਦਾ ਆ, ਫੇਰ ਹੀ ਆਪਣਿਆਂ ਦੀ ਪਰਖ ਹੁੰਦੀ ਆ।
ਹਾਂਜੀ। ਹਾਂਜੀ।
ਉੱਦਾਂ ਤਾਂ ਸਾਰੇ ਕਹਿ ਦਿੰਦੇ ਅਸੀਂ ਤੁਹਾਡੇ ਨਾਲ ਆ, ਕੋਈ ਵੀ ਗੱਲਬਾਤ ਹੁੰਦੀ ਆ ਸਾਰੇ ਕਹਿ ਦਿੰਦੇ ਅਸੀਂ ਤੁਹਾਡੇ ਨਾਲ ਆ, ਵੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਫਿਕਰ ਨਹੀਂ ਕਰਨਾ। ਪਰ ਜਦੋਂ ਕਿਸੇ ਤੇ ਵੀ ਕੋਈ ਮੁਸੀਬਤ ਆਉਂਦੀ ਆ, ਸਾਰੇ ਪੱਲਾ ਛਡਾਉਣ ਦੀ ਗੱਲ ਕਰਦੇ ਆ। ਤੇ ਕਿਸੇ ਵੇਲੇ ਆਪਾਂ ਨੂੰ ਅਚਾਨਕ ਹੀ ਇੱਦਾਂ ਦਾ ਕੋਈ ਦੁੱਖ ਤਕਲੀਫ ਆ ਜਾਂਦਾ ਆ ਜਿਹੜਾ ਆਪਾਂ ਕਦੀ ਸੋਚਿਆ ਵੀ ਨਹੀਂ ਹੁੰਦਾ।
ਹਾਂਜੀ, ਬਿਲਕੁਲ।
ਤੇ ਉਹ ਜਿਹੜਾ ਦੁੱਖ ਤਕਲੀਫ ਹੈ ਆਪਾਂ ਨੂੰ ਅੰਦਰੋਂ ਐਨ ਹਿਲਾ ਕੇ ਰੱਖ ਦਿੰਦਾ ਹੈ ਬੰਦੇ ਨੂੰ ਨਾ। ਚਾਹੇ ਉਹ ਆਪਣੇ ਕਿਸੇ ਭੈਣ ਭਰਾ ਦਾ ਦੁੱਖ ਹੋਵੇ, ਚਾਹੇ ਉਹ ਆਪਣੇ ਮਾਂ ਪਿਓ ਦਾ ਦੁੱਖ ਹੋਵੇ, ਚਾਹੇ ਕਿਸੇ ਆਪਣੇ ਧੀ ਪੁੱਤ ਦਾ ਦੁੱਖ ਹੋਵੇ, ਕਿਸੇ ਦਾ ਵੀ ਦੁੱਖ ਹੋਵੇ, ਉਹ ਆਪਾਂ ਨੂੰ ਅੰਦਰੋਂ ਇੱਕਦਮ ਝੰਜੋੜ ਕੇ ਰੱਖ ਦਿੰਦਾ ਆ।
ਕੋਈ ਵੀ ਰਿਸ਼ਤਾ
ਤੇ ਪਰ ਸਾਨੂੰ ਥੋੜਾ ਜਿਹਾ ਸਬਰ ਰੱਖਣਾ ਚਾਹੀਦਾ ਆ। ਜੇ ਦੁੱਖ ਆ ਤੇ ਦੁੱਖ ਤੋਂ ਬਾਅਦ ਸੁੱਖ ਵੀ ਪਰਮਾਤਮਾ ਨੇ ਦੇਣਾ ਹੀ ਦੇਣਾ ਆ।
ਤੇ ਜੇ ਹੁਣ ਜ਼ਿੰਦਗੀ ਵਿੱਚ ਇਕੱਲੇ ਸੁੱਖ ਹੋਣ, ਮੰਨ ਲਓ ਕਿ ਆਪਣੀ ਜ਼ਿੰਦਗੀ ਵਿੱਚ ਸਾਰੇ ਸੁੱਖ ਹੀ ਸੁੱਖ ਨੇ, ਪਰ ਉਹਦੇ ਤੋਂ ਵੀ ਇਨਸਾਨ ਜਿਹੜਾ ਬੋਰ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ, ਮੰਨ ਲਓ ਸਾਡੇ ਬੱਚਾ ਹੁੰਦਾ, ਅਸੀਂ ਉਹਨੂੰ ਇੱਕ ਦਿਨ ਦੇ ਤੋਂ ਲੈ ਕੇ ਅਸੀਂ ਸੋਚਣ ਲੱਗ ਪੈਂਦੇ ਵੀ ਸਾਡੇ ਬੱਚੇ ਨੂੰ ਅਸੀਂ ਕਿੱਥੇ ਤੱਕ ਪਹੁੰਚਾਉਣਾ, ਉਹਦੇ ਫਿਊਚਰ ਬਾਰੇ ਅਸੀਂ ਚਿੰਤਤ ਹੁੰਦੇ ਹਾਂ, ਸਭ ਕੁਝ ਕਰਦੇ ਹਾਂ।
ਅਸੀਂ ਉਹਦੇ ਲਈ ਜੋ ਵੀ ਰਾਹ ਚੁਣਦੇ ਹਾਂ, ਮਤਲਬ ਕਿ ਅਸੀਂ ਪੂਰਾ ਵੀ ਹੋ ਜਾਂਦਾ, ਅਸੀਂ ਉਹਨੂੰ ਉਸ ਥਾਂ ਤੇ ਪਹੁੰਚਾ ਦਿੰਦੇ ਜਿੱਥੇ ਉਹਨੇ ਪਹੁੰਚਣਾ ਹੁੰਦਾ।
ਹਾਂਜੀ।
ਤਾਂ ਉਦੋਂ ਬਾਅਦ ਕੀ ਹੁੰਦਾ? ਉਦੋਂ ਬਾਅਦ ਸਾਡੇ ਕੋਲ ਕਰਨ ਲਈ ਕੁਛ ਨਹੀਂ ਰਹਿੰਦਾ, ਕਿਉਂਕਿ ਅਸੀਂ ਉਦੋਂ ਤੱਕ ਪੂਰੀ ਤਰ੍ਹਾਂ ਆਪਣੇ ਆਪ ਨੂੰ ਸੈਟਲ ਕਰ ਲੈਂਦੇ ਹਾਂ। ਤੇ ਇਹੀ ਚੀਜ਼ ਹੈ ਵੀ ਜੇ ਦੁੱਖ ਨਾ ਹੋਣ ਤਾਂ ਇਹ ਜ਼ਿੰਦਗੀ ਹੈ, ਇਹ ਬੋਰ ਹੋ ਜਾਂਦੀ ਹੈ, ਕਿਉਂਕਿ sukh te dukh ਦੋਨੇ ਗੁਰੂ ਸਾਹਿਬ ਦੇ ਦਿੱਤੇ ਹੋਏ ਆਪਾਂ ਨੂੰ ਤੋਹਫੇ ਨੇ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ ਜੀ। ਤੇ ਬਹੁਤ ਵਧੀਆ ਗੱਲ ਕੀਤੀ ਤੁਸੀਂ ਇਸ ਟੌਪਿਕ ਤੇ ਵੀ ਜੇ ਦੁੱਖ ਆ ਤੇ ਦੁੱਖ ਦੇ ਵਿੱਚ ਸਾਨੂੰ ਮਤਲਬ ਸਬਰ ਰੱਖਣਾ ਚਾਹੀਦਾ ਆ ਆਪਣੀ ਸਹਿਣ ਸ਼ਕਤੀ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਆ।
ਜੀ, ਹਾਂਜੀ।
ਤੇ ਉਹਨੂੰ ਸਹਾਰਨ ਦੀ ਹਿੰਮਤ ਰੱਖਣੀ ਚਾਹੀਦੀ ਆ।
ਜੀ ਹਾਂ।
ਇਹ ਹਿੰਮਤ ਵੀ ਸਾਡੇ ਵਿੱਚ ਤਾਂ ਹੀ ਆਉਂਦੀ ਆ ਜੇ ਮਾਲਕ ਸਾਨੂੰ ਦੇਵੇ ਤਾਂ।
ਸਹੀ ਗੱਲ ਹੈ।
ਤੇ ਕਈ ਵਾਰੀ ਦੁੱਖ ਥੋੜਾ ਹੁੰਦਾ ਆ, ਛੋਟਾ ਹੁੰਦਾ ਆ, ਉਹਨੂੰ ਅਸੀਂ ਇੰਨੀ ਲੈ ਜਾਂਦੇ, ਮਤਲਬ ਕਿ ਗੰਭੀਰਤਾ ਦੇ ਨਾਲ ਪੂਰਾ ਆਪਣੇ ਮਨ ਦੇ ਉੱਤੇ ਲਾ ਲੈਂਦੇ ਆ, ਬਹੁਤ ਵੱਡਾ ਮੰਨ ਲੈਂਦੇ ਆ, ਜਦ ਕਿ ਉਹ ਐਡਾ ਹੁੰਦਾ ਨਹੀਂ ਹੈਗਾ। ਉਹ ਮੰਨਣ ਦੇ ਨਾਲ ਅਸੀਂ ਕਈ ਵਾਰੀ ਸਾਡੀ ਸਥਿਤੀ ਇਦਾਂ ਦੀ ਹੋ ਜਾਂਦੀ ਆ ਵੀ ਅਸੀਂ ਡਿਪਰੈਸ਼ਨ ਤੱਕ ਵਿੱਚ ਚਲ ਜਾਂਦੇ ਆ ਤੇ ਜਿਹਦੇ ਵਿੱਚੋਂ ਡਿਪਰੈਸ਼ਨ ਤੁਹਾਨੂੰ ਪਤਾ ਹੀ ਆ ਵੀ ਇਦਾਂ ਦੀ ਬਿਮਾਰੀ ਆ ਜਿਹਦੇ ਵਿੱਚੋਂ ਨਿਕਲਣਾ ਬਹੁਤ ਹੀ ਮੁਸ਼ਕਲ ਆ।
ਜੀ। ਹਾਂਜੀ।
ਹਨਾ, ਡਿਪਰੈਸ਼ਨ ਦੇ ਵਿੱਚ ਤਾਂ ਕੋਈ ਵੀ ਜਾਵੇ ਹੀ ਨਾ, ਪਰਮਾਤਮਾ ਕਿਸੇ ਨੂੰ ਲੈ ਕੇ ਨਾ ਜਾਵੇ। ਤੇ ਜੇ ਦੁੱਖ ਨਹੀਂ ਆਉਂਦੇ ਤੇ ਆਪਾਂ ਨੂੰ ਸੁੱਖਾਂ ਦਾ ਵੀ ਅਹਿਸਾਸ ਨਹੀਂ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਸੁੱਖਾਂ ਦੀ ਕੀ ਅਹਿਮੀਅਤ ਆ ਸਾਡੀ 'ਚ।
ਆਪਾਂ ਨੂੰ ਸੁੱਖ ਦੀ ਕਦਰ ਵੀ ਉਦੋਂ ਹੀ ਹੁੰਦੀ ਆ ਜਦੋਂ ਆਪਾਂ ਦੁੱਖ ਦੂਜਿਆਂ ਦੇ ਦੁੱਖ ਦੇਖਦੇ ਹਾਂ ਜਾਂ ਆਪਣੇ ਦੁੱਖ ਦੇਖਦੇ ਹਾਂ।
ਹਾਂਜੀ।
ਉਸ ਤੋਂ ਬਿਨਾਂ ਆਪਾਂ ਨੂੰ ਕਦੇ ਵੀ ਸੁੱਖ ਦਾ ਇਹ ਅਹਿਸਾਸ ਨਹੀਂ ਹੁੰਦਾ ਜੋ ਸਾਨੂੰ ਦੁੱਖਾਂ ਤੋਂ ਬਾਅਦ ਹੁੰਦਾ।
ਹਾਂਜੀ।
ਮੁਸੀਬਤਾਂ ਆਉਂਦੀਆਂ ਨੇ, ਮੁਸੀਬਤਾਂ ਚਲੀਆਂ ਵੀ ਜਾਂਦੀਆਂ, ਕਿਉਂਕਿ ਜੇ ਚੰਗੇ ਦਿਨ ਨਹੀਂ ਰਹਿੰਦੇ ਤਾਂ ਮਾੜੇ ਵੀ ਨਹੀਂ ਰਹਿੰਦੇ ਹੁੰਦੇ।
ਹਾਂਜੀ।
ਇਹ ਇੱਕ ਮੰਨੀ ਹੋਈ ਸੱਚਾਈ ਹੈ। ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਵੀ ਦੁੱਖ ਦਾਰੂ ਸੁੱਖ ਰੋਗ ਭਇਆ, ਕਿਉਂਕਿ ਇਹ ਦੋ ਚੀਜ਼ਾਂ ਨੇ ਸਾਡੀ ਜ਼ਿੰਦਗੀ ਨੂੰ ਸੰਪੂਰਨ ਬਣਾਉਂਦੀਆਂ ਨੇ।
ਹਾਂਜੀ।
ਤੇ ਸਾਨੂੰ ਪਰਮਾਤਮਾ ਨੇ ਇਹਨਾਂ ਨੂੰ ਸਹਿਣ ਸ਼ਕਤੀ ਦੇ ਲਈ ਵੀ ਬਹੁਤ ਰਾਹ ਦੱਸੇ ਨੇ।
ਹਾਂਜੀ।
ਜੇ ਅਸੀਂ ਉਹਨਾਂ ਦੇ ਮਗਰ ਚੱਲੀਏ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤੇ ਸੁੱਖ ਦੋਨਾਂ ਨੂੰ ਇੱਕ ਬਰਾਬਰ ਰੱਖ ਸਕਦੇ ਹਾਂ।
ਹਾਂਜੀ।
ਕਿਉਂਕਿ ਕਈ ਵਾਰੀ ਦੁੱਖ ਇੰਨਾ ਵੱਡਾ ਨਹੀਂ ਹੁੰਦਾ ਜਿੰਨਾ ਅਸੀਂ ਬਣਾ ਲੈਂਦੇ ਹਾਂ।
ਹਾਂਜੀ ਹਾਂਜੀ।
ਇਹ ਤਾਂ ਮੰਨ ਲੈਣ ਦੀ ਵੀ ਗੱਲ ਹੈ।
ਹਾਂਜੀ। ਜਿੱਦਾਂ ਹੁਣ ਆਪਾਂ ਨੂੰ ਦੇਖੋ, ਆਪਣੇ ਗੁਰੂ ਮਹਾਰਾਜ ਸੀਗੇ, ਉਹਨਾਂ ਨੇ ਕਿੰਨੇ ਆਪਣੀ ਖਾਤਰ ਕਿੰਨੇ ਕਸ਼ਟ ਸਹਾਰੇ, ਆਪਣਾ ਸਰਬੰਸ ਵਾਰਤਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਿਤਾ ਨੇ ਆਪਣੀ ਖਾਤਰ ਉਹਨਾਂ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ।
ਹਾਂਜੀ।
ਤੇ ਉਹਨਾਂ ਨੇ ਆਪਾਂ ਨੂੰ ਇਹ ਦੱਸਣ ਵਾਸਤੇ ਵੀ ਆਪਾਂ ਆਪਣੇ ਪਰਿਵਾਰ ਨੂੰ ਸਭ ਤੋਂ ਜ਼ਿਆਦਾ ਅਹਿਮੀਅਤ ਦਿੰਨੇ ਆ, ਹਨਾ, ਆਪਣੇ ਭੈਣ ਭਰਾਵਾਂ ਨੂੰ ਅਹਿਮੀਅਤ ਦਿੰਨੇ ਆ ਵੀ ਸਾਡਾ ਇਹੀ ਸਾਰਾ ਕੁਛ ਆ, ਪਰ ਉਹਨਾਂ ਨੇ ਸਾਡੀ ਬਦੌਲਤ ਆਪਣਾ ਸਾਰਾ ਕੁਛ ਵਾਰ ਕੇ ਸਾਨੂੰ ਇਹ ਸਾਡੇ ਲਈ ਮਿਸਾਲ ਕਾਇਮ ਕੀਤੀ ਕਿ ਮੈਂ ਸਾਰਾ ਕੁਝ ਵਾਰ ਕੇ ਵੀ ਖੁਸ਼ ਆ, ਸਿਰਫ ਇਸ ਲਈ ਕਿ ਵੀ ਮੇਰੇ ਪਿੱਛੇ ਮੇਰੇ ਸਿੱਖ ਹੈਗੇ ਆ, ਮੇਰੀ ਕੌਮ ਹੈਗੀ ਆ, ਤੇ ਵੀ ਉਹਨਾਂ ਨੂੰ ਵੀ ਮੇਰੇ ਵੱਲਾਂ ਦੇਖ ਕੇ ਉਹਨਾਂ ਵਿੱਚ ਵੀ ਇਹ ਜਜ਼ਬਾ ਹੋਵੇ ਵੀ ਦੁੱਖ ਦੇ ਵਿੱਚ ਘਬਰਾਉਣਾ ਨਹੀਂ ਤੇ ਦੁੱਖ ਦਾ ਸਗੋਂ ਡਟ ਕੇ ਮੁਕਾਬਲਾ ਕਰਨਾ, ਕਿਸੇ ਤੋਂ ਡਰਨਾ ਨਹੀਂ ਹੈਗਾ ਅਸੀਂ। ਸਾਨੂੰ ਕਿਸੇ ਤੋਂ ਕੋਈ ਵੀ ਹਕੂਮਤ ਤੋਂ ਜਾਂ ਕਿਸੇ ਤੋਂ ਵੀ ਕੋਈ ਵੀ ਡਰਨ ਦੀ ਲੋੜ ਨਹੀਂ ਹੈਗੀ। ਸਾਨੂੰ ਉਹਨਾਂ ਨੇ ਗਿੱਦੜਾਂ ਤੋਂ ਸ਼ੇਰ ਬਣਾਇਆ, ਦੁੱਖ ਝੱਲਣ ਦੀ ਹਿੰਮਤ ਦਿੱਤੀ ਸਾਨੂੰ। ਤੇ ਉਹਨਾਂ ਵੱਲਾਂ ਦੇਖ ਕੇ ਆਪਾਂ ਆਪਣੇ ਜਿੱਦਾਂ ਆਪਣੇ ਅੰਦਰ ਹੋਰ ਵੀ ਵਧੀਆ ਸ਼ਕਤੀ ਆਉਂਦੀ ਆ ਦੇਖਣ ਦੀ, ਦੁੱਖ ਨੂੰ ਸਹਾਰਨ ਦੀ।
ਹਾਂਜੀ, ਤੇ ਹੁਣ ਦੇਖੋ ਤੁਸੀਂ, ਜੇ ਆਪਾਂ ਸੋਚੀਏ ਸੁੱਖ ਦੀ ਤੇ ਦੁੱਖ ਦੀ ਪਰਿਭਾਸ਼ਾ ਆਪਾਂ ਇਸ ਤਰ੍ਹਾਂ ਲੈਂਦੇ ਆ ਕਿ ਸੁੱਖ ਵਿੱਚ ਬੰਦਾ ਸੁਖੀ ਆ ਤੇ ਦੁੱਖ ਵਿੱਚ ਦੁਖੀ ਆ। ਨਹੀਂ, ਬਿਲਕੁਲ ਨਹੀਂ। ਦੁੱਖ ਆ ਜਿਹੜਾ ਇਹ ਆਪਣੇ ਮਨ ਦੀ ਉਪਜ ਆ।
ਹਾਂਜੀ।
ਕੁਛ ਦੁੱਖ ਨੇ ਜਿਹੜੇ ਸਾਨੂੰ ਮੌਕੇ ਤੇ ਤੋੜ ਦਿੰਦੇ ਆ, ਪਰ ਅਸੀਂ ਫਿਰ ਜੁੜਦੇ ਜੁੜਦੇ ਫਿਰ ਉਸੇ ਤਰ੍ਹਾਂ ਜ਼ਿੰਦਗੀ ਦੇ ਨਾਲ ਜੁੜ ਜਾਂਦੇ ਹਾਂ।
ਹਾਂਜੀ। ਹਾਂਜੀ।
ਦੇਖੋ, ਇੱਕ ਕਹਿੰਦੇ ਨਾ ਰਾਜਾ ਸੀ।
ਹਾਂਜੀ।
ਰਾਜਾ ਬਹੁਤ ਉਦਾਸ ਰਹਿਣ ਲੱਗ ਪਿਆ। ਉਹਨੂੰ ਕਿਸੇ ਨੇ ਦੱਸ ਪਾਈ ਬਈ ਤੂੰ ਇੱਕ ਫਕੀਰ ਕੋਲ ਚਲਿਆ ਜਾ, ਉਹ ਤੈਨੂੰ ਇਹਦਾ ਰਾਹ ਦੱਸ ਦੂਗਾ।
ਹਾਂਜੀ। ਹਾਂਜੀ।
ਜਦੋਂ ਫਕੀਰ ਕੋਲ ਗਿਆ ਵੀ ਮਹਾਰਾਜ ਵੀ ਮੈਂ ਬਹੁਤ ਦੁਖੀ ਹਾਂ, ਵੀ ਮੇਰਾ ਮਨ ਬਹੁਤ ਉਦਾਸ ਰਹਿੰਦਾ।
ਹਾਂਜੀ।
ਜਦੋਂ ਫਕੀਰ ਨੇ ਉਹਨੂੰ ਪੁੱਛਿਆ ਵੀ ਤੇਰਾ ਮਨ ਉਦਾਸ ਕਿਉਂ ਰਹਿੰਦਾ, ਤੇਰੇ ਕੋਲ ਕਿਹੜੀ ਚੀਜ਼ ਦੀ ਕਮੀ ਆ? ਧਨ ਦੌਲਤ ਤੇਰੇ ਕੋਲ ਅੰਬਾਰ ਲੱਗੇ ਪਏ ਨੇ, ਤੇ ਸ਼ਕਤੀ ਤੇਰੇ ਕੋਲ ਆ, ਔਲਾਦ ਮੁਰਾਦ ਤੇਰੇ ਕੋਲ ਸਭ ਪੂਰੀ ਆ, ਪਰ ਹੁਣ ਤੂੰ ਕਿਸ ਗੱਲੋਂ ਦੁਖੀ ਆ?
ਹਾਂਜੀ।
ਉਹ ਕਹਿੰਦਾ ਮੈਂ ਮਹਾਰਾਜ ਇਸੇ ਗੱਲੋਂ ਦੁਖੀ ਆ ਵੀ ਮੇਰੇ ਕੋਲ 7 ਪੁਸ਼ਤਾਂ ਦਾ ਧਨ ਪਿਆ।
ਹਾਂਜੀ।
ਹੁਣ ਮੈਂ ਸੋਚਦਾ 8ਵੀਂ ਪੁਸ਼ਤ ਕੀ ਖਾਊ ਮੇਰੀ। ਇੱਥੋਂ ਇਹੀ ਸਿੱਧ ਹੁੰਦਾ ਵੀ ਅਸੀਂ ਜਿਹੜੇ ਦੁੱਖ ਨੂੰ ਵੱਡਾ ਬਣਾ ਲੈਂਦੇ ਆ ਨਾ, ਉਹ ਦੁੱਖ ਨਾ ਵੱਡਾ ਹੁੰਦਾ ਨਹੀਂ ਹੈਗਾ। ਤੇ ਜੇ ਅਸੀਂ ਦੁੱਖ ਨੂੰ ਵੱਡਾ ਬਣਾ ਵੀ ਲਵਾਂਗੇ ਤਾਂ ਕੀ ਆਪਾਂ ਨੂੰ ਘਟਾ ਦਿਆਂਗੇ? ਹੁਣ ਤੁਸੀਂ ਦੇਖੋ ਤੁਹਾਡੀ ਜ਼ਿੰਦਗੀ 'ਚ ਕਿੰਨੇ ਵੱਡੀਆਂ ਵੱਡੀਆਂ ਟ੍ਰੈਜਡੀਆਂ ਹੋਈਆਂ।
ਹਾਂਜੀ।
ਮੇਰੀ ਖੁਦ ਦੀ ਜ਼ਿੰਦਗੀ 'ਚ ਇੰਨੀ ਵੱਡੀ ਟ੍ਰੈਜਡੀ ਹੋਈ ਹੈ।
ਹਾਂਜੀ।
ਜਦੋਂ ਹੋਈ ਸੀ ਤਾਂ ਮੈਨੂੰ ਲੱਗਦਾ ਸੀ ਵੀ ਦੁਨੀਆ ਦੇ ਉੱਤੇ ਹੁਣ ਕੋਈ ਹੈ ਨਹੀਂ ਗਾ, ਕੁਛ ਸਾਡੇ ਲਈ ਬਚਿਆ ਹੀ ਨਹੀਂ ਹੈਗਾ।
ਹਾਂਜੀ।
ਪਰ ਹੌਲੀ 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 ਚਾਹੇ ਗੁਰੂ ਸਾਹਿਬ ਨੇ ਭਾਣਾ ਮੰਨਣ ਦਾ ਬਲ ਬਖਸ਼ਿਆ ਜਾਂ ਕੁਛ ਵੀ ਕੀਤਾ, ਪਰ ਹੌਲੀ ਹੌਲੀ ਇਸ ਤਰ੍ਹਾਂ ਆ ਗਏ ਕਿ ਹੁਣ ਉਹ ਭਾਣਾ ਮੰਨ ਚੁੱਕੇ ਹਾਂ ਅਸੀਂ।
ਹਾਂਜੀ। ਇਹੀ ਆਪਣੇ ਬਸ ਗੁਰੂ ਸਾਹਿਬਾਂ ਨੇ ਆਪਾਂ ਨੂੰ ਇਹੀ ਸਿਖਾਇਆ ਵੀ ਭਾਣਾ ਮੰਨਣਾ। ਜੇ ਆਪਾਂ ਭਾਣਾ ਮੰਨ ਲੈਂਦੇ ਆ ਤੇ ਆਪਾਂ ਸੌਖੇ ਵੀ ਰਹਿੰਦੇ ਆ, ਤੇ ਜੇ ਆਪਾਂ ਉਸੇ ਗੱਲ ਨੂੰ ਲੈ ਕੇ ਬੈਠ ਜਾਂਦੇ ਆ ਵੀ ਹਾਂ ਅਸੀਂ ਸਾਡੇ ਨਾਲ ਆਹ ਘਟਨਾ ਘਟ ਗਈ ਆ, ਅਸੀਂ ਉਹਨੂੰ ਹੀ ਵਾਰ-ਵਾਰ ਆਪਣੇ ਦਿਮਾਗ ਦੇ ਵਿੱਚ ਦਿਲ ਦੇ ਵਿੱਚ ਰਿਪੀਟ ਕਰੀ ਜਾਵਾਂਗੇ ਤੇ ਅਸੀਂ ਅੱਗੇ ਹੀ ਨਹੀਂ ਵੱਧ ਸਕਦੇ।
ਨਹੀਂ ਵੱਧ ਸਕਦੇ।
ਅਸੀਂ ਉਸੇ ਜਗ੍ਹਾ ਤੇ ਮੁੜ ਘਿੜ ਕੇ ਆ ਜਾਂਦੇ ਆ, ਮੁੜ ਘਿੜ ਕੇ ਅਸੀਂ ਉਸ ਜਗ੍ਹਾ ਤੇ ਖੜ ਜਾਂਦੇ ਆ ਆ ਕੇ। ਤੇ ਬਾਕੀ ਇਹ ਗੱਲ ਆ ਵੀ ਜਦੋਂ ਆਪਣੇ ਤੇ ਦੁੱਖ ਤਕਲੀਫ ਕੋਈ ਵੀ ਆਉਂਦਾ ਆ, ਮੇਰਾ ਇਕੱਲੀ ਦਾ ਹਾਲ ਨਹੀਂ, ਪੂਰੇ ਆਪਣੇ ਸਾਰੀ ਦੁਨੀਆ ਦਾ ਹੀ ਇਹੀ ਹਾਲ ਆ। ਜਦੋਂ ਵੀ ਆਪਣੇ ਤੇ ਕੋਈ ਭੀੜ ਪੈਂਦੀ, ਕੋਈ ਦੁੱਖ ਤਕਲੀਫ ਆਉਂਦੀ ਆ, ਤੇ ਅਸੀਂ ਇਦਾਂ ਮਹਿਸੂਸ ਕਰਦੇ ਹਾਂ ਵੀ ਪੂਰੀ ਦੁਨੀਆ ਹੀ ਬਿਮਾਰ ਆ, ਪੂਰੀ ਦੁਨੀਆ ਨੂੰ ਇਹ ਦੁੱਖ ਆ।
ਤੇ ਜਦ ਕਿ ਜਦੋਂ ਆਪਣਾ ਮਨ ਸਹੀ ਹੁੰਦਾ ਆ ਤੇ ਆਪਾਂ ਨੂੰ ਉਦੋਂ ਏਦਾਂ ਲੱਗਦਾ ਪੂਰੀ ਦੁਨੀਆ ਆਪਾਂ ਨੂੰ ਬਹੁਤ ਸੋਹਣੀ ਲੱਗਦੀ ਆ, ਵੀ ਦੁਨੀਆ ਬਹੁਤ ਵਧੀਆ ਆ, ਦੁਨੀਆ ਤੇ ਦੁੱਖ ਹੈ ਹੀ ਨੀਗੇ।
ਸੋਹਣੀ ਲੱਗਦੀ ਹੈ।
ਜਦੋਂ ਆਪਣੇ ਤੇ ਪੈਂਦੀ ਆ ਉਦੋਂ ਪਤਾ ਲੱਗਦਾ। ਤਾਂ ਹੀ ਤਾਂ ਕਿਹਾ ਆ ਵੀ ਜਿਸ ਤਨ ਲੱਗੇ ਸੋ ਤਨ ਜਾਣੇ। ਜਿੰਨੀ ਦੇਰ ਆਪਣੇ ਤੇ ਉਹ ਹੈ ਨਾ ਦੁੱਖ ਬੀਤ ਪੈਂਦਾ ਨਹੀਂ, ਆਪਾਂ ਉਹਨੂੰ ਹੰਢਾਉਂਦੇ ਨਹੀਂ, ਆਪਾਂ ਨੂੰ ਦੂਸਰੇ ਦੇ ਦੁੱਖ ਦਾ ਪਤਾ ਨਹੀਂ ਲੱਗਦਾ ਵੀ ਦੂਸਰੇ ਨੇ ਇਸ ਦੁੱਖ ਨੂੰ ਕਿੱਦਾਂ ਝੱਲਿਆ, ਉਹ ਕਿੱਦਾਂ ਇਹਦੇ ਵਿੱਚੋਂ ਨਿਕਲਿਆ ਆ।
ਹਾਂਜੀ।
ਜਦੋਂ ਪੈਂਦੀ ਆਪਣੇ ਤੇ ਫੇਰ ਹੀ ਸਮਝ ਆਉਂਦੀ ਆ ਵੀ ਹਾਂ ਵੀ ਇਹ ਦੁੱਖ ਜਿਹੜਾ ਬਹੁਤ ਵੱਡਾ ਆ।
ਇਸ ਲਈ ਮੈਂ ਤਾਂ ਇਹੀ ਕਹੂੰਗੀ ਵੀ ਜਿਹੜੇ ਸੁੱਖ ਆ ਉਹਨਾਂ ਨੂੰ ਵੀ ਮਾਣੋ ਤੇ ਜਿਹੜੇ ਦੁੱਖ ਆ ਉਹਨਾਂ ਨੂੰ ਵੀ ਇਸ ਤਰ੍ਹਾਂ ਨਾ ਕਰੋ ਕਿ ਇਹ ਸਾਡੇ ਤੇ ਆਉਣੇ ਨਹੀਂ ਚਾਹੀਦੇ।
ਹਾਂਜੀ। ਹਾਂਜੀ।
ਸਗੋਂ ਉਹਦਾ ਡਟ ਕੇ ਮੁਕਾਬਲਾ ਕਰੋ ਤੇ ਆਪਣੀ ਜ਼ਿੰਦਗੀ 'ਚ ਅੱਗੇ ਵਧਦੇ ਜਾਓ।
ਹਾਂਜੀ।
ਇਹ ਜੇ ਹਨੇਰਾ ਹੋ ਗਿਆ ਤਾਂ ਚਾਨਣ ਵੀ ਹੋਣਾ।
ਹਾਂਜੀ। ਆਉਣਾ ਹੀ ਹੋਣਾ।
ਇੱਕ ਹਨੇਰੀ ਰਾਤ ਤੋਂ ਬਾਅਦ ਸੱਚ ਦਾ ਸੂਰਜ ਸਵੇਰ ਨੂੰ ਨਿਕਲਣਾ ਹੀ ਨਿਕਲਣਾ, ਕੋਈ ਰੋਕ ਨਹੀਂ ਸਕਦਾ ਹੈਗਾ।
ਹਾਂਜੀ। ਹਾਂਜੀ। ਨਿਕਲਦਾ ਹੀ ਨਿਕਲਦਾ। ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਜੇ ਚੰਗੇ ਦਿਨ ਨਹੀਂ ਰਹਿੰਦੇ ਹੁੰਦੇ ਤਾਂ ਮਾੜੇ ਵੀ ਨਹੀਂ ਰਹਿੰਦੇ ਹੁੰਦੇ।
ਮਾੜੇ ਨਹੀਂ ਰਹਿੰਦੇ।
ਇਹ ਆਪਣੇ ਦਿਮਾਗ ਦੇ ਵਿੱਚ ਉਸਾਰੂ ਸੋਚ ਰੱਖੋ ਤਾਂ sukh dukh ਦੇ ਵਿੱਚ ਆਉਣਗੇ ਜ਼ਰੂਰ, ਇਹਨਾਂ ਨੂੰ ਨਾ ਤੁਸੀਂ ਰੋਕ ਸਕਦੇ ਹੋ ਨਾ ਮੈਂ ਰੋਕ ਸਕਦੀ ਹਾਂ।
ਹਾਂਜੀ।
ਤੇ ਪਰ ਇਹ ਓਨਾ ਦੁੱਖ ਨਹੀਂ ਦੇਣਗੇ ਜਿੰਨਾ ਆਪਾਂ ਨੂੰ ਉਸ ਤਰ੍ਹਾਂ ਸੋਚ ਕੇ ਹੁੰਦਾ।
ਹਾਂਜੀ।
ਤੇ ਸੁੱਖ ਵੀ ਇੰਨਾ ਜ਼ਿਆਦਾ, ਸੁੱਖਾਂ 'ਚ ਇੰਨਾ ਵੀ ਨਾ ਗਲਤਾਨ ਰਹੋ ਵੀ ਇਹ ਸੁੱਖ ਹੀ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਬਿਲਕੁਲ ਉਹਨਾਂ ਨੂੰ ਆਪਣੇ ਹੋਸ਼ ਹਵਾਸ ਨਾਲ ਸਹੀ ਤਰੀਕੇ ਨਾਲ ਉਹਨਾਂ ਨੂੰ ਆਨੰਦ ਮਾਣੋ, ਪਰ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਨਾ ਬਣਾਓ।
ਹਮ। ਹਾਂਜੀ। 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 ਜਿੱਦਾਂ ਜੇ ਸੁੱਖ ਆ, ਸੁੱਖ ਦੇ ਵਿੱਚ ਸਾਨੂੰ ਹਮੇਸ਼ਾ ਅਰਦਾਸ ਕਰਨੀ ਚਾਹੀਦੀ ਆ, ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਆ।
ਸ਼ੁਕਰਾਨਾ।
ਤੇ ਜੇ ਦੁੱਖ ਆਉਂਦਾ ਆ ਤੇ ਦੁੱਖ ਸਾਨੂੰ ਮੁਸੀਬਤਾਂ ਦਾ ਸਾਹਮਣਾ ਕਰਨ ਲਈ ਹਿੰਮਤ ਦਿੰਦਾ, ਦੱਸਦਾ ਆ ਵੀ ਜੇ ਦੁੱਖ ਆਉਂਦਾ ਆ ਤੇ ਆਪਾਂ ਉਹਨੂੰ ਕਿੱਦਾਂ ਝੱਲਣਾ ਆ, ਹਨਾ, ਆਪਾਂ ਨੂੰ ਉਹਦਾ ਟਾਕਰਾ ਕਰਨਾ ਚਾਹੀਦਾ ਆ।
ਹਾਂਜੀ।
ਤੇ ਦੁੱਖ ਜਿਹੜਾ ਆ ਉਹਨੂੰ ਇਹ ਨਾ ਕਿ ਇਹ ਸੋਚ ਕੇ ਵੀ ਹਾਏ ਮੇਰੇ 'ਤੇ ਆਹ ਦੁੱਖ ਆ ਗਿਆ, ਹੁਣ ਮੈਂ ਇਹਨੂੰ ਕਿੱਦਾਂ ਸਹਾਰੂੰਗਾ, ਹੁਣ ਮੈਂ ਇਹਨੂੰ ਕਿੱਦਾਂ ਕਰੂੰਗਾ, ਮੈਂ ਇਹਦੇ ਵਿੱਚੋਂ ਕਿੱਦਾਂ ਨਿਕਲੂੰਗਾ। ਸਾਨੂੰ ਉਹਦੇ ਵਾਸਤੇ ਨਿਕਲਣ ਵਾਸਤੇ ਵੀ ਸਾਨੂੰ ਇੱਕ ਦੂਸਰੇ ਦੇ ਨਾਲ ਆਪਣੇ ਨਾਲ ਗੱਲਬਾਤ ਕਰਨੀ ਚਾਹੀਦੀ ਆ, ਮੇਰੇ 'ਤੇ ਆਹ ਮੁਸੀਬਤ ਆਈ ਆ, ਵੀ ਜੇ ਮੈਨੂੰ ਉਹਦਾ ਹੱਲ ਨਹੀਂ ਪਤਾ, ਹੋ ਸਕਦਾ ਸਾਡੇ ਨਾਲ ਵਾਲੇ ਨਾਲ ਜਿਹਦੇ ਨਾਲ ਅਸੀਂ ਗੱਲ ਸ਼ੇਅਰ ਕਰਾਂਗੇ ਉਹਨੂੰ ਉਸ ਗੱਲ ਦਾ ਹੱਲ ਪਤਾ ਹੋਵੇ ਵੀ ਇਹਦੇ ਵਿੱਚੋਂ ਕਿੱਦਾਂ ਤੁਸੀਂ ਬਾਹਰ ਨਿਕਲਣਾ ਆ।
ਕਿਸੇ ਹਾਂਜੀ। ਹਾਂਜੀ। ਹਾਂਜੀ।
ਤੇ ਕਈ ਵਾਰੀ ਦੁੱਖ ਥੋੜ੍ਹਾ ਹੀ ਹੁੰਦਾ ਆ, ਅਸੀਂ ਉਹਨੂੰ ਬੜਾ ਹੀ ਵੱਡਾ ਸਮਝ ਲੈਂਦੇ ਹਾਂ ਤੇ ਕਿਸੇ ਨਾਲ ਗੱਲ ਕਰਨ ਤੋਂ ਵੀ ਡਰਦੇ ਹਾਂ, ਝਿਜਕਦੇ ਹਾਂ ਵੀ ਹਾਏ ਜੇ ਮੈਂ ਫਲਾਨੇ ਨੂੰ ਆਪਣਾ ਦੁੱਖ ਦੱਸਿਆ ਤੇ ਅਗਲਾ ਮੈਨੂੰ ਕੀ ਪਤਾ ਨਹੀਂ ਰਾਏ ਕਿਹੜੀ ਦਊਗਾ, ਹੈ ਨਾ। ਤੇ ਪਰ ਸਿਆਣੇ ਕਹਿੰਦੇ ਆ ਵੀ ਜਿੱਦਾਂ ਦੁੱਖ ਹਰ ਇੱਕ ਨੂੰ ਦੱਸਣਾ ਵੀ ਨਹੀਂ ਚਾਹੀਦਾ, ਕਿਉਂਕਿ ਲੂਣ ਹਰ ਇੱਕ ਦੇ ਘਰ ਵਿੱਚ ਹੁੰਦਾ ਆ ਤੇ ਮਲ੍ਹਮ ਕਿਸੇ ਕਿਸੇ ਦੇ ਘਰ ਵਿੱਚ ਹੁੰਦੀ ਆ। ਪਰ ਦੱਸੋ ਉਹਨੂੰ ਜਿਹੜਾ ਆਪਣਾ ਬਹੁਤ ਕਰੀਬੀ ਆ, ਜਿਹੜਾ ਆਪਾਂ ਨੂੰ ਸਹੀ ਸਲਾਹ ਦਿੰਦਾ ਆ, ਆਪਾਂ ਨੂੰ ਸਹੀ ਗਾਈਡ ਕਰਦਾ ਆ, ਉਹਦੇ ਨਾਲ ਆਪਾਂ ਆਪਣੇ ਦੁੱਖ ਦੀ ਗੱਲ ਸ਼ੇਅਰ ਕਰ ਸਕਦੇ ਆ। ਹੋ ਸਕਦਾ ਉਹ ਆਪਾਂ ਨੂੰ ਕੋਈ ਉਹਦੇ ਵਿੱਚੋਂ ਨਿਕਲਣ ਲਈ ਵਧੀਆ ਰਸਤਾ ਦੱਸ ਸਕੇ। ਤੇ ਪਰ ਸਭ ਤੋਂ ਮੇਨ ਤਾਂ ਵਧੀਆ ਗੱਲ ਇਹੀ ਆ ਵੀ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ ਕਿ ਦੁੱਖ ਕਿਸੇ ਦੇ ਨੇੜੇ ਆਵੇ ਹੀ ਨਾ, ਤੇ ਪਰ ਇਹ ਆਉਣੇ ਹੈਗੇ ਆ, ਇਹ ਜ਼ਿੰਦਗੀ ਦਾ ਅਹਿਮ ਹਿੱਸਾ ਆ, ਇਹਨਾਂ ਨੇ ਆਉਣਾ ਹੀ ਆ, ਹਾਂਜੀ, ਇਹਨਾਂ ਨੂੰ ਕੋਈ ਨਹੀਂ ਇਹਨਾਂ ਨੂੰ ਰੋਕ ਸਕਦਾ।
ਰੋਕ ਨਹੀਂ ਸਕਦੇ।
ਜੇ ਸੁੱਖ ਦਿੱਤੇ ਮਾਲਕ ਨੇ ਤਾਂ ਦੁੱਖ ਵੀ ਜ਼ਰੂਰ ਆਉਣੇ ਆ। ਤੇ ਆਪਾਂ ਨੂੰ ਹਿੰਮਤ ਰੱਖਣੀ ਚਾਹੀਦੀ ਆ ਉਹਨਾਂ ਨੂੰ ਸਹਾਰਨ ਦੀ, ਉਹਨਾਂ ਚੋਂ ਬਾਹਰ ਨਿਕਲਣ ਦੀ, ਹਨਾ।
ਹਾਂਜੀ ਹਾਂਜੀ। ਦੁੱਖ ਆਉਂਦੇ ਰਹੇ ਆ, ਦੁੱਖ ਆਉਣਗੇ ਵੀ, ਸੁੱਖ ਵੀ ਮਿਲਦੇ ਰਹੇ, ਸੁੱਖ ਮਿਲਣਗੇ ਵੀ।
ਹਾਂਜੀ।
ਪਰ ਆਪਾਂ ਵਾਹਿਗੁਰੂ ਨੂੰ ਅਰਦਾਸ ਬੇਨਤੀ ਕਰੋ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਦੋਨਾਂ ਨੂੰ ਹੀ ਹੰਢਾਉਣ ਦਾ ਸਹੀ ਤਰੀਕਾ ਆਵੇ। ਅਸੀਂ ਕੋਈ ਇਹਦੇ ਵਿੱਚ ਇਸ ਤਰ੍ਹਾਂ ਨਾ ਹੋਵੇ ਵੀ ਅਸੀਂ ਕੋਈ ਗਲਤੀ ਕਰੀਏ ਜਾਂ ਕੁਛ ਕਰੀਏ ਜਿਹੜੀ ਸਾਨੂੰ ਪਿੱਛੋਂ ਜਾ ਕੇ ਦੁੱਖ ਦੇਵੇ। ਕਈ ਲੋਕ ਇਉਂ ਕਰਦੇ ਨੇ, ਜਦੋਂ ਦੁੱਖ ਆਉਂਦਾ ਤਾਂ ਬਹੁਤ ਸਾਰੇ ਲੋਕ ਮਤਲਬ ਕਿ ਇੰਨਾ ਜ਼ਿਆਦਾ ਆਪਣੇ ਆਪ ਨੂੰ ਉਸ ਦੇ ਵਿੱਚ ਗਲਤਾਨ ਕਰ ਲੈਂਦੇ ਆ ਵੀ ਆਪਣੇ ਆਪ ਨੂੰ ਇੰਨਾ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ ਬਈ ਦੁੱਖ ਤਾਂ ਨਿਕਲ ਜਾਂਦਾ, ਪਰ ਉਹ ਜਿਹੜੀ ਆਪਾਂ ਨੂੰ ਬਿਮਾਰੀ ਲੱਗ ਜਾਂਦੀ ਆ ਉਹ ਫਿਰ ਜਾਂ ਨਿਕਲਦੀ ਨਹੀਂ ਤੇ ਜਾਂ ਫਿਰ ਨਿਕਲੇ ਤਾਂ ਬਹੁਤ ਔਖੀ ਨਿਕਲੇ।
ਹਾਂਜੀ। ਹਾਂਜੀ। ਉਹ ਤੋਂ ਔਖਾ ਨਿਕਲਣਾ।
ਇਸ ਲਈ ਪਹਿਲਾਂ ਹੀ ਉਹਨਾਂ ਨੂੰ ਇੰਨਾ ਹਾਵੀ ਨਾ ਹੋਣ ਦਿਓ, ਕਿਉਂਕਿ ਇਹਨਾਂ ਨੇ ਚਲੇ ਜਾਣਾ ਹੁੰਦਾ ਵਾ, ਆਪਣੇ ਰੋਕਿਆਂ ਰੁਕੇ ਨਹੀਂ ਹੈਗੇ, ਨਾ ਇਹਨਾਂ ਨੇ ਰੁਕਣਾ, ਆਪਣੇ ਰੋਕਿਆ ਨਾ ਹਟਾਇਆ ਹਟਣਾ।
ਔਖੇ ਨਿਕਲਦੇ। ਹਾਂਜੀ
ਤੇ ਆਪਾਂ ਇਹਨਾਂ ਦੇ ਲਈ ਬਸ ਸਿਰਫ ਵਾਹਿਗੁਰੂ ਦੇ ਕਹਿਣ ਅਨੁਸਾਰ ਵੀ ਭਾਣਾ ਮੰਨੋ, ਜਿਹੜਾ ਕੋਈ ਦੁੱਖ ਜ਼ਿਆਦਾ ਵੱਡਾ ਦੁੱਖ ਉਹਦੇ ਲਈ ਭਾਣਾ ਮੰਨੋ, ਜੇ ਕੋਈ ਛੋਟਾ ਦੁੱਖ ਉਹਦੇ ਹੱਲ ਸੋਚੋ, ਬਸ ਇਹੀ ਆਪਣੇ ਕੋਲ ਤਾਂ ਹੈਗੀ ਸਲਾਹ।
ਹਾਂਜੀ ਹਾਂਜੀ, ਇਹੀ ਆ। ਤੇ ਬਾਕੀ ਜਿੱਦਾਂ ਸਿਆਣੇ ਕਹਿ ਦਿੰਦੇ ਆ ਵੀ ਜਦੋਂ ਕੋਈ ਤੂਫਾਨ ਆਉਂਦਾ ਆ, ਉਹ ਦਰਖਤ ਦੀਆਂ ਜੜ੍ਹਾਂ ਨੂੰ ਐਨ ਮਜ਼ਬੂਤ ਕਰ ਦਿੰਦਾ। ਇਸੇ ਤਰ੍ਹਾਂ ਜਿੱਦਾਂ ਜੇ ਆਪਣੇ 'ਤੇ ਕੋਈ ਦੁੱਖ ਤਕਲੀਫ ਆਉਂਦਾ ਆ ਤੇ ਆਪਾਂ ਨੂੰ ਉਹ ਸਟਰੋਂਗ ਵੀ ਬਣਾ ਕੇ ਜਾਂਦਾ ਆ, ਆਪਾਂ ਨੂੰ ਉਹ ਸਿੱਖਿਆ ਵੀ ਦੇ ਕੇ ਜਾਂਦਾ ਆ, ਹਨਾ।
ਸਹੀ ਗੱਲ ਹੈ।
ਤਾਂ ਵੀ ਆਪਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਇਹੀ ਸਲਾਹ ਦੇਵਾਂਗੇ ਵੀ ਜੇ ਕੋਈ ਵੀ ਦੁੱਖ ਤਕਲੀਫ ਆਉਂਦਾ ਆ ਤੇ ਉਹਦੇ ਵਿੱਚ ਬਿਲਕੁਲ ਵੀ ਘਬਰਾਉਣਾ ਨਹੀਂ ਤੁਸੀਂ। ਤੇ ਜੇ ਸੁੱਖ ਦਿੱਤੇ ਆ ਵਾਹਿਗੁਰੂ ਨੇ ਤੇ ਉਸ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰਾਨਾ ਆ, ਤੇਰਾ ਸ਼ੁਕਰ ਕਰਦੇ ਆ ਕਿ ਤੂੰ ਸਾਨੂੰ ਜ਼ਿੰਦਗੀ ਦੀ ਹਰ ਇੱਕ ਸੁੱਖ ਸਹੂਲਤ ਦਿੱਤੀ ਆ।
ਹਾਂਜੀ,
ਤੇ ਜੇ ਦੁੱਖ ਦਿੰਦਾ ਆ ਤੇ ਸਾਨੂੰ ਸਬਰ ਸੰਤੋਖ ਦੇਈਂ, ਅਸੀਂ ਉਹਨੂੰ ਸਹਾਰ ਸਕੀਏ।
ਸਹੀ ਗੱਲ।
ਤੇ ਆਪਾਂ ਹੁਣ ਇਜਾਜ਼ਤ ਲਈਏ ਆਪਣੇ ਸਰੋਤਿਆਂ ਕੋਲੋਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਅੱਜ ਦਾ ਸਾਡਾ ਟੌਪਿਕ ਉਮੀਦ ਕਰਦੇ ਹਾਂ ਵੀ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦਾ ਅਹਿਮ ਹਿੱਸਾ ਆ ਤੇ ਇਹ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਆ। ਜੇ ਅਸੀਂ ਕਹੀਏ ਸਾਡੀ ਜ਼ਿੰਦਗੀ ਵਿੱਚ ਨਹੀਂ ਹੈਗੇ, ਸਾਡੀ ਜ਼ਿੰਦਗੀ ਵਿੱਚ ਵੀ ਬਹੁਤ ਦੁੱਖ ਸੁੱਖ ਆਏ ਆ ਤੇ ਆਉਂਦੇ ਵੀ ਆ। ਤੇ ਅਸੀਂ ਮਾਲਕ ਅੱਗੇ ਅਰਦਾਸ ਬੇਨਤੀ ਇਹੀ ਕਰਦੇ ਹੁੰਦੇ ਆ ਕਿ ਮਹਾਰਾਜ ਜੀ ਸਾਨੂੰ ਤੁਸੀਂ ਹਿੰਮਤ ਬਖਸ਼ਿਓ, ਸਾਨੂੰ ਤੁਸੀਂ ਹੌਸਲਾ ਬਖਸ਼ਿਓ। ਦੁੱਖ ਵੇਲੇ ਆਪਣਾ ਮਤਲਬ ਕਿ ਅਰਦਾਸ ਬੇਨਤੀ ਕਰਨੀ ਕਿ ਤੁਹਾਨੂੰ ਸਹਿਣ ਸ਼ਕਤੀ ਦੇਵੇ ਪਰਮਾਤਮਾ, ਹਨਾ। ਤੇ ਜੇ ਅੱਜ ਦਾ ਇਹਨਾਂ ਨੂੰ ਟੌਪਿਕ ਆਪਣਾ ਸਾਡਾ ਤੁਹਾਨੂੰ ਵਧੀਆ ਲੱਗਿਆ ਆ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਕਰਨੇ ਤੇ ਸਾਨੂੰ ਆਪਣੇ ਸੁਝਾਅ ਜ਼ਰੂਰ ਦੱਸਣੇ।
ਵਧੀਆ ਲੱਗੇ। ਹਾਂਜੀ ਜੀ। ਹਾਂਜੀ, ਕਿਹੋ ਜਿਹਾ ਲੱਗਿਆ ਤੁਹਾਨੂੰ ਸਾਡਾ ਇਹ ਪੋਡਕਾਸਟ?
ਹਾਂਜੀ, ਤੇ ਹਾਂਜੀ, ਤੇ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ, ਇਹਦੇ ਨਾਲ ਸਾਡਾ ਹੌਸਲਾ ਵੱਧਦਾ ਆ ਤੇ ਅਸੀਂ ਅੱਗੇ ਤੋਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਪੋਡਕਾਸਟ zindagi de rang ਦੇ ਉੱਤੇ ਲੈ ਕੇ ਆਵਾਂਗੇ।
ਹਾਂਜੀ ਹਾਂਜੀ। ਜਾਂ ਜਿਹੜਾ ਵੀ ਕੋਈ ਤੁਹਾਨੂੰ ਪਸੰਦ ਹੈ ਟੌਪਿਕ, ਉਹ ਸਾਨੂੰ ਲਿਖੋ, ਅਸੀਂ ਉਹਦੇ ਤੇ ਬੋਲਾਂਗੇ।
ਹਾਂਜੀ ਹਾਂਜੀ, ਅਸੀਂ ਉਹਦੇ ਤੇ ਵੀ ਜ਼ਰੂਰ ਗੱਲਬਾਤ ਕਰਾਂਗੇ।
ਤੇ ਤਦ ਤੱਕ ਲਈ ਤੁਸੀਂ ਇੰਜੋਏ ਕਰੋ ਇਹਨੂੰ, ਸਾਡੇ ਪੋਡਕਾਸਟ ਨੂੰ, ਤੇ ਸਾਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਮਿਲਦੇ ਹਾਂ ਆਪਾਂ ਅਗਲੇ ਪੋਡਕਾਸਟ ਵਿੱਚ zindagi de rang ਵਿੱਚ।
ਹਾਂਜੀ।